ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੀਂ ਪੌੜੀ ਦੀ ਵਿਚਾਰ ਆਪਾਂ ਸ਼ੁਰੂ ਕਰਦੇ ਹਾਂ। ਸੁਣਿਐ ਸਤੁ ਸੰਤੋਖੁ ਗਿਆਨ। ਕੀ ਸੁਣਨ ਦੇ ਨਾਲ? ਗੁਰੂ ਦਾ ਉਪਦੇਸ਼, ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ ਸੁਣ ਕੇ ਮੰਨਣ ਦੇ ਨਾਲ ਕੀ ਹੋ ਜਾਂਦਾ ਹੈ? ਮਨੁੱਖ ਦੀ ਜ਼ਿੰਦਗੀ ਦੇ ਵਿੱਚ ਸੱਤ ਆ ਜਾਂਦਾ, ਸੱਚ ਆ ਜਾਂਦਾ, ਸੰਤੋਖ ਆ ਜਾਂਦਾ ਹੈ ਔਰ ਗਿਆਨ ਆ ਜਾਂਦਾ ਹੈ। ਜਿਸ ਗਿਆਨ ਕਰਕੇ ਮਨੁੱਖ ਫਿਰ ਲੁੱਟਿਆ ਨਹੀਂ ਜਾਂਦਾ। ਗੁਰੂ ਦਾ ਗਿਆਨ ਹੈ ਜਿਹੜਾ, ਨਾ ਉਹ ਮਰਹਿ ਨਾ ਠਾਗੇ ਜਾਹੇ, ਜਿਨ ਕੈ ਰਾਮ ਬਸੈ ਮਨ ਮਾਹਿ। ਇੱਥੇ ਰਾਮ ਦਾ ਮਤਲਬ ਵੀ ਗਿਆਨ ਹੈ। ਜਿਨ੍ਹਾਂ ਦੇ ਅੰਦਰ ਗਿਆਨ ਆ ਵਸ ਜਾਂਦਾ ਹੈ, ਉਹਨਾਂ ਦੇ ਅੰਦਰ ਸੱਚ, ਉਹਨਾਂ ਦੇ ਅੰਦਰ ਸੰਤੋਖ ਆ ਜਾਂਦਾ ਹੈ ਤੇ ਉਹਨਾਂ ਦੇ ਅੰਦਰ ਗਿਆਨ ਆ ਜਾਂਦਾ। ਫਿਰ ਉਹ ਨਾ ਤਾਂ ਆਤਮਿਕ ਮੌਤੇ ਮਰਦੇ ਨੇ ਤੇ ਨਾ ਹੀ ਕੋਈ ਉਹਨਾਂ ਨੂੰ ਵਾਸਤੂ ਸ਼ਾਸਤਰ ਵਾਲਾ ਜਾਂ ਕੋਈ ਹੋਰ ਜੋਤਸ਼ੀ, ਕੋਈ ਪੁਜਾਰੀ ਲੁੱਟ ਨਹੀਂ ਸਕਦਾ। ਏਡੀ ਵੱਡੀ ਪਾਵਰ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਗੁਰੂ ਦੇ ਗਿਆਨ ਰਾਹੀਂ ਸਮਝ ਪੈ ਜਾਂਦੀ ਹੈ ਕਿ ਜੋ ਕੁਛ ਹੈ ਸੋ ਇੱਕੋ ਹੈ, ਇੱਕ ਨਿਯਮ ਹੈ, ਸਿਧਾਂਤ ਹੈ, ਅਟੱਲ ਹੁਕਮ ਹੈ, ਉਹਦੇ ਵਿੱਚ ਸਭ ਕੁਛ ਹੋ ਰਿਹਾ ਹੈ। ਸੋ ਇਸ ਕਰਕੇ ਸੁਣਨ ਵਾਲੇ ਦੇ, ਜਿਹੜਾ ਗੁਰੂ ਦਾ ਗਿਆਨ ਨੂੰ ਸੁਣਦਾ ਹੈ, ਉਹਨਾਂ ਦੇ ਅੰਦਰ ਭਾਈ ਸਤ, ਸੰਤੋਖ ਔਰ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਸਤ ਸੰਤੋਖ ਹੋਵੈ ਅਰਦਾਸ, ਤਾਂ ਸੁਣ ਸਦ ਬਹਾਲੇ ਪਾਸ। ਮਤਲਬ ਕੀ ਬਣ ਗਿਆ ਵੀ ਜਿਨ੍ਹਾਂ ਦੇ ਅੰਦਰ ਸਤ ਤੇ ਸੰਤੋਖ ਹੈ, ਸਮਝ ਲਓ ਉਹਨਾਂ ਨੂੰ ਰੱਬ ਨੇ ਆਪਦੀ ਬੁੱਕਲ ਚ ਲੈ ਲਿਆ, ਜਾਂ ਇਉਂ ਕਹਿ ਲਓ ਹਰ ਹਰ ਜਨ ਦੋਇ ਏਕ ਹੈ, ਬਿਬ ਵਿਚਾਰ ਕਿਛ ਨਾਹੀ। ਉਹ ਰੱਬ ਦੇ ਪਿਆਰੇ ਰੱਬ ਵਰਗੇ ਹੋ ਜਾਂਦੇ ਨੇ। ਜਿਵੇਂ ਗੁਰੂ ਨਾਨਕ ਸਾਹਿਬ, ਦਸੇ ਪਾਤਸ਼ਾਹੀਆਂ, ਪੈਂਤੀ ਮਹਾਂਪੁਰਖ ਜਿਨ੍ਹਾਂ ਨੇ ਗੁਰਬਾਣੀ ਲਿਖੀ ਹੈ, ਹੋਰ ਵੀ ਅਨੇਕਾਂ ਦੁਨੀਆ ਦੇ ਉੱਤੇ ਹੋਏ ਨੇ ਜਿਹੜੇ ਰੱਬ ਦੇ ਨਾਲ ਇੱਕ ਮਿੱਕ ਹੋ ਜਾਂਦੇ ਨੇ। ਸੁਣਿਆ ਅਠਸਠ ਕਾ ਇਸਨਾਨ। ਜਿਹੜੇ ਗੁਰੂ ਦਾ ਗਿਆਨ ਸੁਣ ਲੈਂਦੇ ਆ ਨਾ ਭਾਈ, ਸਮਝ ਲਓ ਵੀ ਉਹਨਾਂ ਨੇ ਅਠਾਹਠ ਤੀਰਥਾਂ ਦਾ ਘਰ ਬੈਠੇ ਹੀ ਇਸ਼ਨਾਨ ਕਰ ਲਿਆ। ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਘਰੇ ਬੈਠੇ ਹੀ ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲੈਂਦੇ ਆ। ਗੁਰੂ ਦੇ ਗਿਆਨ ਵਿੱਚ ਇੰਨੀ ਤਾਕਤ ਹੈ। ਤੀਰਥ ਨਹਾਵਣ ਜਾਉ, ਮੈਂ ਤੀਰਥ ਤੇ ਨਹਾਉਣ ਜਾਵਾਂ? ਨਹੀਂ, ਤੀਰਥ ਗਿਆਨ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੀਰਥ ਨਹਾਵਣ ਜਾਉ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਨਾਮ ਕਹਿ ਲੋ, ਗਿਆਨ ਕਹਿ ਲੋ, ਰਾਮ ਕਹਿ ਲੋ, ਪਰਮਾਤਮਾ ਕਹਿ ਲੋ, ਗੁਰੂ ਕਹਿ ਲੋ, ਸਭ ਇੱਕੋ ਗੱਲ ਹੈ। ਪਰਮੇਸ਼ਰ, ਗੋਬਿੰਦ, ਮਾਧੋ, ਵਿਠਲ, ਜਿਤਨੇ ਵੀ ਉਹਦੇ ਨਾਂ ਨੇ, ਇਹ ਸਭ ਉਹਦੇ ਗੁਣਵਾਚਕ ਨਾਂ ਨੇ।
ਤੇ ਉਹ ਉਹਦਾ ਕੋਈ ਨਾਂ ਨਹੀਂ, ਜਿਵੇਂ ਸਾਡੇ ਨਾਂ ਨੇ, ਇਹਦਾ ਕੋਈ ਵੀ ਨਾਮ ਨਹੀਂ ਹੈ ਪਰਮਾਤਮਾ ਦਾ। ਜੇ ਸਾਡੇ ਜਿਵੇਂ ਨਾਮ ਨੇ ਲਾਭ ਸਿੰਘ ਹੈ, ਤਾਂ ਉਸ ਦਾ ਇਹਦਾ ਇਸ ਤਰ੍ਹਾਂ ਦਾ ਕੋਈ ਨਾਮ ਨਹੀਂ ਹੈ। ਸਭ ਗੁਣਵਾਚਕ ਨਾਮ ਨੇ। ਜਿਵੇਂ ਮਾਸਟਰ, ਪਹਿਲਵਾਨ, ਡਾਕਟਰ, ਇਹ ਗੁਣਵਾਚਕ ਨਾਮ ਨੇ, ਇਹ ਉਹਨਾਂ ਦੇ ਜਿਹੜੇ ਪਰਸਨਲ ਨਾਂ ਨਹੀਂ ਹੁੰਦੇ। ਇਸ ਕਰਕੇ ਪਰਮਾਤਮਾ ਦਾ ਜਿਹੜਾ ਨਿੱਜੀ ਨਾਮ ਹੈ ਉਹ ਕੋਈ ਨਹੀਂ ਹੈ। ਗੁਣਵਾਚਕ ਨਾਮ ਨੇ ਉਹਦੇ, ਜਿੰਨੇ ਉਹਦੇ ਗੁਣ ਨੇ ਓਨੇ ਉਹਦੇ ਨਾਮ ਨੇ। ਸੁਣਿਐ ਅਠਸਠ ਕਾ ਇਸਨਾਨ, ਸੁਣਨ ਦੇ ਨਾਲ ਅਠਾਹਠ ਤੀਰਥਾਂ ਦਾ ਇਸ਼ਨਾਨ ਹੋ ਜਾਂਦਾ ਹੈ ਗਿਆਨ ਦੇ ਨਾਲ। ਸੋ ਇਸ ਕਰਕੇ ਇੱਕ ਵਾਰੀ ਨਾ ਕਬੀਰ ਸਾਹਿਬ ਨੂੰ ਕਹਿਣ ਲੱਗੇ ਵੀ ਤੀਰਥਾਂ ਤੇ ਜਾਂਦੇ ਜਾਂਦੇ ਹਾਂ ਅਸੀਂ, ਤਾਂ ਤੀਰਥਾਂ ਦੇ ਉੱਤੇ ਜਾਣ ਵੇਲੇ ਕਬੀਰ ਸਾਹਿਬ ਨੇ ਕੀ ਕੀਤਾ, ਆਪਣੀ ਤੂੰਬੜੀ ਜਿਹੜੀ ਕਹਿਣ ਲੱਗੇ ਵੀ ਸਾਡੀ ਤੂੰਬੜੀ ਆ ਨਾ, ਇਹਨੂੰ ਤੁਸੀਂ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਵਾ ਲਿਓ। ਤੇ ਉਹ ਗੁਰੂ ਜਿਹੜੇ ਸਾਧੂ ਸੰਤ ਸੀਗੇ ਜਾਏ ਚਲੇ ਗਏ ਤੇ ਨਾਲ ਉਹ ਤੁੰਮੀ ਲੈ ਗਏ। ਤੁੰਮੀ ਨੂੰ ਜੋ ਲੈ ਕੇ ਨਾਲ ਹੀ ਗਏ, ਜਿੱਥੇ ਇਸ਼ਨਾਨ ਕਰਨ ਉੱਥੇ ਹੀ ਉਹਦਾ ਇਸ਼ਨਾਨ ਕਰਵਾ ਲੈਣ। ਅਠਾਹਠ ਤੀਰਥਾਂ ਤੇ ਇਸ਼ਨਾਨ ਕਰਵਾ ਲਿਆਂਦਾ। ਤੇ ਜਦੋਂ ਕਬੀਰ ਸਾਹਿਬ ਨੇ ਆਇਆ ਨੂੰ ਪੁੱਛਿਆ, ਭਾਈ ਮੇਰੀ ਤੁੰਮੀ ਦਾ ਇਸ਼ਨਾਨ ਕਰਵਾਤਾ? ਕਹਿੰਦੇ ਹਾਂਜੀ ਕਰਵਾਤਾ। ਕਹਿੰਦੇ ਲਓ ਹੁਣ ਐਂ ਕਰੋ, ਉਹਨੂੰ ਚੀਰਿਆ, ਚੀਰ ਕੇ ਫਾੜੀ ਫਾੜੀ ਸਭ ਨੂੰ ਦਿੱਤੀ ਤੇ ਸਾਰਿਆਂ ਦੇ ਜਿਹੜੀ ਕੁੜੱਤਣ ਸੀ ਦਿਮਾਗ ਨੂੰ ਚੜ੍ਹ ਗਈ। ਤੇ ਕਹਿਣ ਲੱਗੇ ਜੀ ਇਹ, ਕਹਿੰਦੇ ਜੀ ਦੇਖੋ ਕਬੀਰ ਸਾਹਿਬ ਕਹਿੰਦੇ ਜਦੋਂ ਇਹਦਾ ਸੁਭਾਅ ਨਹੀਂ ਬਦਲਿਆ ਨਾ, ਇਹ ਉਵੇਂ ਕੌੜੀ ਦੀ ਕੌੜੀ ਹੈ, ਫਿਰ ਤੁਸੀਂ ਅਠਾਹਠ ਤੀਰਥਾਂ ਤੇ ਜਾ ਕੇ ਤੁਹਾਡਾ ਸੁਭਾਅ ਨਹੀਂ ਬਦਲਿਆ, ਫਿਰ ਤੁਹਾਡਾ ਇਹਦੇ ਵਿੱਚ ਕੀ ਫਾਇਦਾ ਹੋਇਆ? ਕੁੜੱਤਣ ਦੀ ਕੁੜੱਤਣ ਭਰੀ ਪਈ ਹੈ। ਤੇ ਬਾਣੀ ਵਿੱਚ ਵੀ ਆਉਂਦਾ ਹੈ ਤੇ ਗੁਰੂ ਨਾਨਕ ਸਾਹਿਬ ਦੇ ਸ਼ਬਦ ਹੈ ਸ਼ਾਇਦ, ਬਾਹਰ ਧੋਤੀ ਤੂੰਬੜੀ ਅੰਦਰ ਵਿਸ ਨਿਕੋਰ, ਸਾਧ ਭਲੇ ਅਨ ਨਹਾਤਿਆਂ ਚੋਰ ਸੇ ਚੋਰਾ ਚੋਰ। ਜਿਵੇਂ ਤੂੰਬੜੀ ਬਾਹਰੋਂ ਧੋਤੀ ਜਾਂਦੀ ਹੈ, ਅੰਦਰ ਉਹਦੇ ਵਿੱਚ ਜਿਹੜੀ ਭਾਵੇਂ ਅਠਾਹਠ ਤੀਰਥਾਂ ਤੇ ਧੋਤੀ ਜਾਵੇ, ਉਹਦੇ ਅੰਦਰ ਜਿਹੜੀ ਵਿਸ਼ ਹੁੰਦੀ ਹੈ, ਜ਼ਹਿਰ ਹੁੰਦੀ ਹੈ, ਓਨੀ ਹੁੰਦੀ ਹੈ। ਇਸ ਕਰਕੇ ਭਾਈ ਜਿਹੜੇ ਰੱਬ ਦੇ ਪਿਆਰੇ ਨੇ, ਸਾਧ ਨੇ ਨਾ, ਜਿਨ੍ਹਾਂ ਨੇ ਆਪਣੇ ਸਰੀਰ ਨੂੰ ਸਾਧ ਲਿਆ, ਅਣਨਹਾਤੇ ਚੰਗੇ ਨੇ, ਜਿਹੜੇ ਚੋਰ ਨੇ ਉਹ ਨਹਾ ਕੇ ਵੀ ਚੋਰ ਰਹਿੰਦੇ ਨੇ। ਇਸ ਕਰਕੇ ਅਠਾਹਠ ਤੀਰਥਾਂ ਦਾ ਇਸ਼ਨਾਨ ਗੁਰੂ ਦਾ ਗਿਆਨ ਹੈ। ਸੁਣਿਐ ਅਠਸਠ ਕਾ ਇਸ਼ਨਾਨ, ਸੁਣਿਐ ਪੜ ਪੜ ਪਾਵੈ ਮਾਨ। ਉਹ ਭਾਈ ਚੰਗੀਆਂ ਗੱਲਾਂ ਗੁਰਬਾਣੀ ਆਦਿ ਨੂੰ ਪੜ੍ਹ ਕੇ ਉਹਨੂੰ ਆਪਣੇ ਜੀਵਨ ਦੇ ਵਿੱਚ ਵਸਾ ਕੇ ਤੇ ਇਸ ਸੰਸਾਰੀ ਲੋਕਾਂ ਦੇ ਵਿੱਚ ਮਾਨ ਪ੍ਰਾਪਤ ਕਰ ਲੈਂਦੇ, ਕਿਉਂਕਿ ਮਾੜਾ ਕੰਮ ਕਰਨਾ ਨਹੀਂ। ਇਸ ਕਰਕੇ ਰੇ ਰੇ ਦਰਗਹਿ ਕਹੈ ਨਾ ਕੋ ਆਓ ਬੈਠ ਆਦਰ ਸਭ ਦੇਉ। ਸਾਰੇ ਆਦਰ ਕਰਦੇ ਆ, ਮਾਨ ਪਾ ਲੈਂਦੇ ਆ। ਸੁਣਿਐ ਲਾਗੈ ਸਹਿਜ ਧਿਆਨ, ਉਹਨਾਂ ਦਾ ਫਿਰ ਨਾ ਜਿਹੜਾ ਸਹਿਜ ਧਿਆਨ ਲੱਗ ਜਾਂਦਾ, ਸਹਿਜ ਧਿਆਨ। ਸਹਿਜ ਧਿਆਨ ਦਾ ਮਤਲਬ ਹੈ ਵੀ ਉਹਨਾਂ ਨੂੰ ਹਰ ਇੱਕ ਪਾਸੇ ਆਪਣੇ ਬੱਚਿਆਂ ਦੇ ਵਾਂਗ ਦੂਜਿਆਂ ਦੇ ਬੱਚੇ ਦਿਸਣ ਲੱਗ ਜਾਂਦੇ ਆ। ਉਹਨਾਂ ਨੂੰ ਕੋਈ ਹੋਰ ਦੀਂਹਦਾ ਹੀ ਨਹੀਂ, ਇੱਕੋ ਹੈ ਭਾਈ, ਇੱਕੋ ਹੈ ਸਾਹਿਬ ਮੇਰਾ, ਇੱਕੋ ਹੈ। ਤੇ ਉਹ ਕਿਸੇ ਨਾਲ ਈਰਖਾ, ਸਾੜਾ, ਦਵੈਸ਼ ਨਹੀਂ ਕਰਦੇ ਤੇ ਜਦੋਂ ਵੀ ਉਹਨਾਂ ਦਾ ਧਿਆਨ ਹੈ ਉਹ ਸੱਚ ਦੇ ਨਾਲ ਲੱਗ ਜਾਂਦਾ ਹੈ, ਭਾਵੇਂ ਭਾਵ ਕਹਿ ਲਓ ਵਾਹਿਗੁਰੂ ਪਰਮਾਤਮਾ ਦੇ ਨਾਲ ਲੱਗ ਜਾਂਦਾ ਹੈ। ਜਿਹੜਾ ਉਹਨਾਂ ਦਾ ਚਿੱਤ ਹੈ ਚਿੱਤ ਹੈ ਉਹ ਨਿਰੰਕਾਰ ਵੱਲ ਹੁੰਦਾ, ਹੱਥ ਉਹਨਾਂ ਦੇ ਕਾਰ ਵੱਲ ਹੁੰਦੇ। ਇਸ ਕਰਕੇ ਉਹਨਾਂ ਦਾ ਭਾਈ ਧਿਆਨ ਲੱਗ ਜਾਂਦਾ। ਨਾਨਕ ਭਗਤਾਂ ਸਦਾ ਵਿਗਾਸ, ਇਹੋ ਜਿਹੇ ਭਗਤ ਪਿਆਰਿਆਂ ਦਾ, ਗੁਣਵਾਨ ਲੋਕਾਂ ਦੇ ਅੰਦਰ ਸਦਾ ਹੀ ਖੇੜਾ ਰਹਿੰਦਾ ਹੈ। ਸੁਣਿਐ ਦੁੱਖ ਪਾਪ ਕਾ ਨਾਸ। ਗੁਰੂ ਦਾ ਗਿਆਨ ਸੁਣਨ ਕਰਕੇ ਸਾਡੇ ਅੰਦਰੋਂ ਮਾੜੀ ਮੱਤ, ਮਾੜੀ ਸੋਚ, ਮਾੜੇ ਖਿਆਲ, ਮਾੜੀ ਜਿਹੜੀ ਪਾਪ ਬੁੱਧੀ ਹੈ ਉਹਦਾ ਨਾਸ ਹੋ ਜਾਂਦਾ ਹੈ। ਇਸ ਕਰਕੇ ਗੁਰੂ ਦਾ ਗਿਆਨ ਸਾਨੂੰ ਪੱਲੇ ਬੰਨ੍ਹਣਾ ਚਾਹੀਦਾ ਹੈ। ਗੁਰੂ ਦੇ ਗਿਆਨ ਗਿਆਨ ਦੇ ਅਨੁਸਾਰ ਹੀ ਹੋ ਕੇ ਜ਼ਿੰਦਗੀ ਜਿਉਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।